ਵੀਰੇ, ਜਿਨ੍ਹਾਂ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਉਹ ਕੀ ਕਰਨ?
ਰਾਤ ਨੂੰ ਜਿਨ੍ਹਾਂ ਨੂੰ ਨੀਂਦ ਨਹੀਂ ਆਉਂਦੀ ਹਨਾ, ਇੱਕ ਕੰਮ ਦੱਸਣਾ, ਜਿਨ੍ਹਾਂ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਬਸ ਉਹ ਕਰ ਲਿਓ। ਪੈਣ ਸਾਰ ਮੈਂ ਕਹਿੰਦਾ ਚੁਟਕੀ ਮਾਰਨ ਸਾਰ ਦੋ ਚਾਰ ਮਿੰਟਾਂ 'ਚ ਹੀ ਨੀਂਦ ਆ ਜੂ, ਰੋਟੀ ਖਾਣ ਦੀ ਸੁਰਤ ਨਹੀਂ ਰਹਿਣੀ ਵੀ ਜਾ ਕੇ ਪਏ ਤੇ ਨੀਂਦ ਆ ਗਈ। ਕਰਨਾ ਕੀ ਆ ਦੇਖੋ, ਮਿਹਨਤ ਕਰਨੀ ਆ। ਨੀਂਦ ਉਹਨਾਂ ਨੂੰ ਨਹੀਂ ਆਉਂਦੀ ਹੁੰਦੀ ਜਿਹੜੇ ਪਏ ਰਹਿੰਦੇ ਆ ਸਾਰਾ ਦਿਨ ਬੈੱਡ ਤੇ, ਵਿਹਲੇ ਬੈਠੇ ਰਹਿੰਦੇ ਆ, ਫੋਨ ਚਲਾਉਂਦੇ ਰਹਿੰਦੇ ਆ, ਟੀਵੀ ਦੇਖਦੇ ਰਹਿੰਦੇ ਆ, ਉਹਨਾਂ ਨੂੰ ਨੀਂਦ ਨਹੀਂ ਆਉਂਦੀ। ਜਿਹੜਾ ਇੱਕ ਮਿਹਨਤੀ ਬੰਦਾ ਨਾ ਸਵੇਰੇ ਨਿਕਲਿਆ ਕੰਮ ਤੇ ਗਿਆ, ਸ਼ਾਮ ਨੂੰ ਥੱਕ ਟੁੱਟ ਕੇ ਘਰੇ ਆਇਆ, ਉਹਨੂੰ ਪਤਾ ਵੀ ਨੀਂਦ ਕੀ ਹੁੰਦੀ ਆ, ਵੀ ਇਹਨੂੰ ਪਤਾ ਵੀ ਪੰਜ ਛੇ ਘੰਟੇ ਹੀ ਸੌਣਾ, ਕੱਲ੍ਹ ਨੂੰ ਫੇਰ ਅਗਲੇ ਦਿਨ ਉੱਠ ਕੇ ਜਾਣਾ ਵਾ, ਉਹਨੂੰ ਨੀਂਦ ਟਿਕਾ ਕੇ ਆਉਂਦੀ ਆ। ਦੂਜੀ ਗੱਲ, ਜਿਵੇਂ ਹੁਣ ਬਾਈ ਮੰਨ ਲਾ ਹੁਣ ਯਾਰ ਆਪਾਂ ਵਾਂ, ਠੀਕ ਆ, ਸਵੇਰੇ ਸੱਤ ਵਜੇ ਆ ਇਸ ਟਾਈਮ, ਪਹਿਲਾਂ ਵਰਕਆਊਟ ਵੀ ਲਾ ਲਿਆ ਜਿੰਮ ਦਾ, ਇੰਸਟਾਗ੍ਰਾਮ ਫੇਸਬੁੱਕ ਤੇ ਪਾਉਣ ਨੂੰ ਵੀਡੀਓ ਵੀ ਬਣਾ ਲਈ ਆ, ਫਿਰ ਦਮ ਦੁਮ ਲੈ ਕੇ ਪ੍ਰੋਟੀਨ ਪੀ ਕੇ ਦੁਬਾਰੇ ਆਹ ਵੀਡੀਓ ਵੀ ਬਣਾਉਣ ਲੱਗ ਗਏ। ਸੋ ਸਾਢੇ ਕੁ ਚਾਰ ਵਜੇ ਦੇ ਉੱਠੇ ਹੋਏ ਆ ਤੇ ਜਾ ਕੇ ਹੁਣ ਰਾਤ ਨੂੰ ਦਸ ਵਜੇ ਸਾਢੇ ਦਸ ਵਜੇ ਪੈਣਾ, ਤੇ ਸਾਨੂੰ ਪਤਾ ਫਿਰ ਨੀਂਦ ਕਿਵੇਂ ਆਉਣੀ ਆ, ਕਿਉਂਕਿ ਅਗਲੇ ਦਿਨ ਫੇਰ ਸਾਢੇ ਚਾਰ ਵਜੇ, ਚਾਰ ਵੀਹ ਦਾ ਅਲਾਰਮ ਆ, ਉੱਠਣਾ ਵਾ ਉਨੇ ਵਜੇ। ਸੋ ਆਹੀ ਚੀਜ਼ ਆ ਕਰਨ ਵਾਲੀ। ਹਾਂ, ਕਈ ਵਾਰ ਹੁੰਦੀ ਆ ਯਾਰ ਟੈਨਸ਼ਨ ਆ ਨਾ ਬੰਦੇ ਨੂੰ ਵੀ ਪਤਾ ਨਹੀਂ ਕਿਸੇ ਵੀ ਚੀਜ਼ ਦੀ ਟੈਨਸ਼ਨ ਲਾ ਲਓ, ਪਹਿਲਾਂ ਅਸੀਂ ਵੀ ਲੈਂਦੇ ਹੁੰਦੇ ਸੀ, ਹੁਣ ਕਹਿੰਦੇ ਯਾਰ ਦੇਖੀ ਜਾਊ ਕੋਈ ਨਹੀਂ, ਸਵੇਰੇ ਚੜ੍ਹਦੇ ਸਵੇਰ ਫੇਰ ਦੇਖਦੇ ਆ, ਰਾਤ ਨੂੰ ਤਾਂ ਨਹੀਂ ਕੋਈ ਡਾਂਗ ਮਾਰਨ ਲੱਗਿਆ ਸਿਰ ਤੇ। ਸੋ ਕੰਮ ਧੰਦਿਆਂ 'ਚ ਲੱਗੋ ਜਿਹੜੇ ਮੇਰੇ ਵੀਰ ਭੈਣਾਂ ਨੂੰ ਨੀਂਦ ਨਹੀਂ ਆਉਂਦੀ। ਡਿਪਰੈਸ਼ਨ ਦੀਆਂ ਗੋਲੀਆਂ ਜਾਂ ਨੀਂਦ ਵਾਲੀਆਂ ਉਹਨੂੰ ਹੀ ਖਾਣੀਆਂ ਪੈਂਦੀਆਂ। ਚੱਲ ਕੋਈ ਹੁੰਦਾ ਵੀ ਜ਼ਿੰਦਗੀ 'ਚ ਕੋਈ ਹਾਦਸਾ ਇਹੋ ਜਿਹਾ ਹੋ ਜਾਵੇ ਜਾਂ ਵੱਡੀ ਘਟਨਾ ਹੋ ਜਾਵੇ ਹਨਾ, ਵੀ ਨੀਂਦ ਉੱਡ ਜਾਵੇ ਬੰਦੇ ਦੀ, ਪਰ ਮੋਸਟਲੀ ਜਿੰਨੇ ਲੋਕ ਆ ਜ਼ਿਆਦਾਤਰ ਫੋਨ ਯੂਜ਼ ਕਰਦੇ ਆ, ਇਹਦੀਆਂ ਜਿਹੜੀਆਂ ਰੇਜ਼ ਆ ਆਪਣੀਆਂ ਕਿਰਨਾਂ ਅੱਖਾਂ 'ਚ ਪੈਂਦੀਆਂ ਫੋਨ ਦੀਆਂ, ਇਹ ਬਹੁਤ ਇਫੈਕਟ ਪਾਉਂਦੀਆਂ। ਸੋ ਪਏ ਰਹਿਣਾ ਇਹ ਕਾਰਨ ਆ। ਬਾਕੀ ਜਿਨ੍ਹਾਂ ਨੇ ਬਾਡੀ ਬਿਲਡਿੰਗ ਕਰਨੀ ਆ ਜਾਂ ਜਿੰਮ ਲਾਉਂਦੇ ਆ, ਉਹਨਾਂ ਦੀ ਗੱਲ ਵੱਖਰੀ ਆ, ਉਹਨਾਂ ਨੂੰ ਸਪਲੀਮੈਂਟ ਵਗੈਰਾ ਜਿਵੇਂ ਜ਼ੈਡ ਐਮ ਏ ਹੋ ਗਿਆ, ਜ਼ਿੰਕ, ਮੈਗਨੀਸ਼ੀਅਮ, ਇਹ ਲੈ ਲੈਣ ਬੈਸਟ ਰਿਕਵਰੀ ਲਈ, ਵੀ ਨੀਂਦ ਦੀ ਕੁਆਲਿਟੀ ਵੱਧ ਜਾਂਦੀ ਆ, ਬਾਰ-ਬਾਰ ਰਾਤ ਨੂੰ ਉੱਠ ਕੇ ਬਾਥਰੂਮ ਨਹੀਂ ਜਾਣਾ ਪੈਂਦਾ, ਅੱਖ ਨਹੀਂ ਖੁੱਲ੍ਹਦੀ। ਸੋ ਆਹ ਚੀਜ਼ ਆ ਮੇਰੇ ਭਰਾ ਬਣ ਕੇ ਇੱਕ ਵਾਰ ਆਹ ਚੀਜ਼ ਟਰਾਈ ਕਰਕੇ ਦੇਖੋ। ਮੇਰੇ ਨਾਲ ਇੱਕ ਮੁੰਡਾ ਹੁੰਦਾ ਸੀਗਾ, ਡੇਢ ਕੁ ਸਾਲ ਪੁਰਾਣੀ ਗੱਲ ਹੋਣੀ ਆ, ਕਹਿੰਦਾ ਯਾਰ ਵੀ ਮੈਂ ਬਹੁਤ ਔਖਾ, ਮੈਨੂੰ ਨੀਂਦ ਨਹੀਂ ਆਉਂਦੀ, ਮੈਂ ਗੋਲੀ ਲੈ ਕੇ ਪੈਂਦਾ ਵਾਂ। ਮੈਂ ਕਿਹਾ ਤੂੰ ਐਂ ਕਰ ਵੀ ਇੱਕ ਦਿਨ ਮੇਰੇ ਨਾਲ ਚੱਲੀਂ, ਮੈਂ ਸਵੇਰੇ ਤੈਨੂੰ ਲੈਣ ਆਊਂ, ਜਿੰਮ ਚੱਲ ਵੜੀਂ, ਠੀਕ ਆ। ਸਾਢੇ ਕੁ ਪੰਜ ਵਜੇ ਵੀ ਉਹਨੂੰ ਮੈਂ ਜਿੰਮ ਲੈ ਗਿਆ। ਤੇ ਫੇਰ ਸਾਡਾ ਕੰਮ ਐਂ ਆ ਵੀ ਕਦੇ ਸ਼ਹਿਰ ਚਲੇ ਗਏ, ਕਦੇ ਕੋਈ ਹੋਰ ਕੰਮ ਪੈ ਗਿਆ, ਕੁਛ ਨਾ ਕੁਛ ਮਤਲਬ ਨਿਕਲ ਹੀ ਆਉਂਦਾ ਯਾਰ। ਕਦੇ ਰੇਅਰ ਹੀ ਹੁੰਦਾ ਵੀ ਦੋ ਘੰਟੇ ਘਰੇ ਚਲੇ ਜਾਈਏ ਨਾ ਦੁਪਹਿਰੇ। ਸੋ ਨਾਲ ਲੈ ਗਿਆ ਉਹਨੂੰ, ਸ਼ਾਮ ਨੂੰ ਜਦੋਂ ਦਸ ਵਜੇ ਲਿਆ ਕੇ ਸੁੱਟਿਆ ਘਰੇ, ਕਹਿੰਦਾ ਯਾਰ ਨਜ਼ਾਰਾ ਆ ਗਿਆ, ਕਹਿੰਦਾ ਪਤਾ ਨਹੀਂ ਕਿੰਨਾ ਟਾਈਮ ਹੋ ਗਿਆ ਐ ਸੁੱਤੇ ਨੂੰ। ਸੋ ਸਭ ਤੋਂ ਵਧੀਆ ਘੈਂਟ ਟਿੱਪ ਆ ਇਹ, ਅੱਜ ਹੀ ਟਰਾਈ ਕਰੋ। ਸਵੇਰੇ ਕੰਮ ਤੇ ਨਿਕਲ ਜਾਓ, ਜਿਨ੍ਹਾਂ ਕੋਲ ਕੰਮ ਨਹੀਂ ਹੈਗਾ ਕੰਮ ਲੱਭਣ ਨਿਕਲ ਜਾਓ। ਜਿਹੜੇ ਮੇਰੇ ਭਰਾ ਕਰਦੇ ਆ ਉਹਨਾਂ ਕੋਲ ਟਾਈਮ ਬਚ ਜਾਂਦਾ, ਕੋਈ ਪਾਰਟ ਟਾਈਮ ਜੌਬ ਕਰੋ, ਕੁਛ ਸਿੱਖਣ ਲੱਗ ਜਾਓ, ਕੋਈ ਨਵੀਂ ਸਕਿੱਲ ਅਨਲੌਕ ਕਰੋ, ਠੀਕ ਆ, ਕੁਛ ਨਾ ਕੁਛ ਸਿੱਖੋ। ਦੇਖਿਓ ਨੀਂਦ ਤਾਂ ਮੈਂ ਕਹਿੰਦਾ ਚੱਬ ਕੱਢ ਕੇ ਆਊਗੀ, ਨਜ਼ਾਰੇ ਲਓਗੇ। ਬਾਕੀ ਖੁਸ਼ ਰਹੋ, ਤੰਦਰੁਸਤ ਰਹੋ, ਚੜ੍ਹਦੀ ਕਲਾ 'ਚ ਰਹੋ ਮਿੱਤਰੋ। ਸਤਿ ਸ੍ਰੀ ਅਕਾਲ ਜੀ।